ਅਸੀਂ ਸਭ ਤੋਂ ਪਹਿਲਾਂ ਫੈਸਲਾ ਕੀਤਾ ਕਿ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ, ਉੱਥੇ ਦੋ ਫੋਟੋਆਂ ਲੱਗਣਗੀਆਂ, ਇੱਕ ਸ਼ਹੀਦ ਆਜ਼ਮ ਭਗਤ ਸਿੰਘ ਦੀ, ਇੱਕ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ। ਤੁਸੀਂ ਕਿਸੇ ਵੀ ਦਫ਼ਤਰ 'ਚ ਜਾਇਓ, ਕਿਸੇ ਮੰਤਰੀ ਦੇ ਦਫ਼ਤਰ ਜਾਇਓ, ਕਿਸੇ ਡੀਸੀ ਦੇ ਦਫ਼ਤਰ ਜਾਇਓ, ਹੁਸ਼ਿਆਰਪੁਰ ਗੜ੍ਹਸ਼ੰਕਰ ਐਸਡੀਐਮ ਦੇ ਦਫ਼ਤਰ ਜਾਇਓ, ਦੋ ਫੋਟੋ ਮਿਲਣਗੀਆਂ। ਮੈਨੂੰ ਕਹਿੰਦੇ ਅਧਿਕਾਰੀ ਵੀ ਇਹਦੇ ਨਾਲ ਕੀ ਕੀ ਇਹਦਾ ਕੀ ਫਾਇਦਾ ਹੋਇਆ? ਮੈਂ ਕਿਹਾ ਜੀ ਫਾਇਦਾ ਨਹੀਂ ਹੁੰਦਾ। ਜਦੋਂ ਇਹ ਦੇਖਿਆ ਕਰਨਗੇ ਨਾ ਅਫਸਰ ਵੀ ਯਾਰ ਭਗਤ ਸਿੰਘ ਦੀ ਫੋਟੋ ਲੱਗੀ ਹੋਈ ਹੈ, ਫਿਰ ਜਦੋਂ ਰਿਸ਼ਵਤ ਮੰਗਣਗੇ ਕਿਸੇ ਤੋਂ, ਕਿਸੇ ਗਰੀਬ ਤੋਂ, ਉਹਦਾ ਹੱਕ ਲੁੱਟਣਗੇ, ਉਹਦਾ ਖੂਨ ਚੂਸਣ ਬਾਰੇ ਸੋਚਣਗੇ, ਥੋੜ੍ਹਾ ਜਿਹਾ ਟੇਢੀ ਜਿਹੀ ਅੱਖ ਨਾਲ ਜਦੋਂ ਭਗਤ ਸਿੰਘ ਹੋਰਾਂ ਵੱਲ ਦੇਖਣਗੇ, ਸ਼ਰਮਸਾਰ ਤਾਂ ਹੋਣਗੇ ਨਾ ਕਿ ਇਸ ਕੰਮ ਵਾਸਤੇ ਆਜ਼ਾਦੀ ਲੈ ਕੇ ਦਿੱਤੀ ਸੀ ਕਿ ਗਰੀਬਾਂ ਨੂੰ ਲੁੱਟੀ ਜਾਓ, ਇਸ ਕੰਮ ਵਾਸਤੇ ਤੇਈ ਤੇਈ ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸੇ ਚੁੰਮ ਲਏ ਕਿ ਪੈਸੇ ਖਾਈ ਜਾਓ ਲੋਕਾਂ ਦੇ। ਸੋ ਅਸੀਂ ਉੱਥੋਂ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਦੇਖੋ, ਗਰੀਬੀ ਬਹੁਤ ਗਰੀਬੀ ਹੈ, ਇਹ ਦੱਸਣ ਦੀ ਲੋੜ ਨਹੀਂ, ਪਰ ਇਹਨੂੰ ਦੂਰ ਕਿਵੇਂ ਕੀਤਾ ਜਾ ਸਕਦਾ, ਇਹ ਤੇ ਵਿਚਾਰ ਵਟਾਂਦਰੇ ਦੀ ਲੋੜ ਹੈ। ਮੈਂ ਕਾਮ ਘਰ ਦਾ ਮੁੰਡਾ, ਖੇਤੀ ਕਰਦੇ ਸੀ, ਮੈਂ ਵੀ ਦਿਹਾੜੀਆਂ ਪੁੱਛਣ ਜਾਂਦਾ ਸੀ। ਮੈਂ ਅੱਜ ਵੀ ਉਹਨਾਂ ਘਰਾਂ ਨੂੰ ਜਾਣਦਾ, ਚਾਚੀਆਂ ਤਾਈਆਂ ਸਾਡੀਆਂ ਸਾਡੇ ਨਾਲ ਖੇਤਾਂ 'ਚ ਕੰਮ ਕਰਦੇ। ਉਹੀ ਨਕਸ਼ੇ ਨੇ ਜੀ, ਉਹੀ ਚੁੱਲ੍ਹੇ ਨੇ, ਉਹੀ ਛੱਤਾਂ ਟੁੱਟੀਆਂ, ਉਹੀ ਰਜਾਈਆਂ ਬਿਨਾਂ ਲੋਗੜ ਤੋਂ, ਉੱਥੇ ਖੜ੍ਹੇ ਹਾਂ। ਹੁਣ ਅਸੀਂ ਬਦਲਣਾ ਸ਼ੁਰੂ ਕਰਤਾ। ਬਦਲਣ ਦਾ ਕੀ ਤਰੀਕਾ ਲੱਭਿਆ? ਦੇਖੋ, ਤੁਹਾਨੂੰ ਕੋਈ ਸਰਕਾਰ ਇਹ ਕਵੇ ਕਿ ਅਸੀਂ ਗਰੀਬੀ ਦੂਰ ਕਰ ਦਾਂਗੇ, ਉਹ ਗਲਤ ਨੇ। ਗਰੀਬੀ ਦੂਰ ਕੌਣ ਕਰੂਗਾ? ਤੁਹਾਡੇ ਬੱਚੇ। ਜੇ ਤੁਹਾਡੇ ਬੱਚਿਆਂ ਨੂੰ ਸਟੈਂਡਰਡ ਦੀ ਪੜ੍ਹਾਈ ਦੇ ਦਈਏ, ਉਹ ਵੱਡੇ ਅਫਸਰ ਬਣ ਜਾਣ, ਉਹ ਵੱਡੇ ਵਕੀਲ ਬਣਨ, ਉਹ ਇੰਜੀਨੀਅਰ ਬਣਨ, ਡਾਕਟਰ ਬਣਨ, ਉਹ ਤੁਹਾਡੇ ਘਰਾਂ ਦੀ ਗਰੀਬੀ ਚੱਕਣਗੇ ਜੀ। ਇਹ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ। ਔਰ ਅਸੀਂ ਕਰਤਾ, ਸਕੂਲ ਇਹੋ ਜਿਹੇ ਸ਼ਾਨਦਾਰ ਬਣਾਤੇ ਸਰਕਾਰੀ, ਗਰੀਬ ਦਾ ਬੱਚਾ ਤਾਂ ਸਰਕਾਰੀ ਸਕੂਲ 'ਚ ਜਾ ਸਕਦਾ ਹੈ। ਤਾਂ ਗਰੀਬ ਸੋਚਦਾ ਯਾਰ ਪਿਛਲੀਆਂ ਚਾਰ ਪੀੜ੍ਹੀਆਂ ਤੋਂ ਦਿਹਾੜੀਆਂ ਚੱਲ ਰਹੀਆਂ ਨੇ, ਅਗਲੀ ਪੀੜ੍ਹੀ ਵੀ ਦਿਹਾੜੀਦਾਰ ਹੀ ਆ ਰਹੀ ਹੈ। ਫਿਰ ਮਾਵਾਂ ਦੇ ਭੈਣਾਂ ਦੇ ਸਿਰ ਤੇ ਇੰਨੂਆਂ ਨਾਲ ਗੰਜ ਪੈ ਗਏ, ਹਰ ਵਕਤ ਸਿਰ ਤੇ ਸਵੇਰੇ ਗੋਹੇ ਵਾਲਾ ਬੱਠਲ, ਫਿਰ ਕੱਖਾਂ ਵਾਲਾ ਟੋਕਰਾ, ਫਿਰ ਚਰੀ ਵਾਲੀ ਪੰਡ, ਫਿਰ ਲੱਕੜਾਂ ਲਿਆਉਣੀਆਂ, ਹਰ ਵਕਤ ਸਿਰ ਤੇ ਇੰਨੂ ਰਹਿੰਦਾ ਜੀ। ਇਹਨਾਂ ਨੂੰ ਪਤਾ ਹੋਊਗਾ ਜਿਹੜੇ ਪਹਿਲਾਂ ਰਾਜ ਕਰਕੇ ਗਏ ਨੇ ਕਿ ਇੰਨੂ ਕੀ ਹੁੰਦਾ। ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੇ ਗਰੀਬੀ ਦੇਖੀ ਨਹੀਂ, ਨਾ ਹੀ ਗਰੀਬਾਂ ਦੇ ਨੇੜੇ ਜਾਂਦੇ ਆ। ਆਪਣੇ ਨਾਲ ਤਾਂ ਹੱਥ ਮਿਲਾ ਕੇ ਬਾਅਦ ਚ ਸੈਨੀਟਾਈਜ਼ ਨਾਲ ਸਾਫ਼ ਕਰਦੇ ਆ ਕਿਤੇ ਖੁਰਕ ਨਾ ਪੈ ਜੇ, ਗਰੀਬ ਬੰਦੇ ਮਿਲੇ ਆ ਕਿਤੇ ਕੋਈ ਲਾਗ ਨਾ ਲੱਗ ਜੇ, ਚਮੜੀ ਦਾ ਰੋਗ ਨਾ ਹੋ ਜੇ। ਇਹ ਉਹ ਬੰਦੇ ਨੇ ਜੀ, ਇਹਨਾਂ ਤੋਂ ਨਹੀਂ ਉਮੀਦ ਕਰ ਸਕਦੇ ਆਪਾਂ।
ਸੋ ਅਸੀਂ ਸਕੂਲ ਸ਼ਾਨਦਾਰ ਬਣਾਉਣੇ ਸ਼ੁਰੂ ਕਰਤੇ। ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਪੜ੍ਹਾਓ, ਕੋਈ ਫੀਸ ਨਹੀਂ ਔਰ ਪੜ੍ਹਾਈ ਇਹੋ ਜਿਹੀ ਪ੍ਰਾਈਵੇਟ ਦੇ ਬਰਾਬਰ। ਔਰ ਨਾਲ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ ਮੈਰਿਟ ਤੇ, ਚਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਦੇਤੀਆਂ ਸਰਕਾਰੀ ਦੋ ਸਾਲਾਂ 'ਚ। ਇੱਕ ਬੰਦਾ ਉੱਠ ਕੇ ਕਹਿ ਦੇ ਕਿ ਜੀ ਮੈਨੂੰ ਨੌਕਰੀ ਕਿਸੇ ਐਮਐਲਏ ਦੀ ਸਿਫਾਰਿਸ਼ ਤੇ ਜਾਂ ਪੈਸੇ ਲੈ ਕੇ ਮਿਲੀ ਹੈ, ਇੱਕ ਬੰਦਾ ਪੰਜਾਬ ਚੋਂ ਕਹਿ ਦੇ ਹਜ਼ਾਰ ਚੋਂ ਚਾਲੀ ਹਜ਼ਾਰ ਚੋਂ, ਇਹ ਗੱਲ ਕਹਿਣ ਵਾਸਤੇ ਜਿਗਰਾ ਚਾਹੀਦਾ ਹੈ। ਇੱਕ ਸਿੰਗਲ ਬੰਦਾ ਕਹਿ ਦੇ ਕਿ ਮੈਂ ਮੇਰੇ ਪੈਸੇ ਲੱਗ ਗਏ ਜੀ, ਜਾਂ ਕੋਈ ਇਹੋ ਜਿਹਾ ਮੁੰਡਾ ਉੱਠ ਕੇ ਜਾਂ ਕੁੜੀ ਉੱਠ ਕੇ ਕਹਿ ਦੇ ਕਿ ਸੱਤ ਸੌ ਚੋਂ ਮੇਰੇ ਛੇ ਸੌ ਅੱਸੀ ਨੰਬਰ ਸੀ, ਸਾਢੇ ਛੇ ਸੌ ਵਾਲੇ ਨੂੰ ਰੱਖ ਲਿਆ, ਮੈਨੂੰ ਰੱਖਿਆ ਨਹੀਂ ਕਿਉਂਕਿ ਉਹਦੀ ਉਹਦੀ ਕੋਈ ਸਿਫਾਰਿਸ਼ ਸੀ ਨਾ। ਅਸੀਂ ਕਿਹਾ ਪੜ੍ਹੋ ਪੜ੍ਹੋ, ਮੈਰਿਟ ਤੇ ਨੰਬਰ ਲੈ ਲਓ, ਸਰਕਾਰ ਬੈਲ ਮਾਰੂ, ਤੁਹਾਡੇ ਘਰ ਦਾ ਕੁੰਡਾ ਖੜਕਾਊ ਕਿ ਆ ਜਾ ਭਾਈ ਸਰਕਾਰੀ ਨੌਕਰੀ ਤੇਰਾ ਇੰਤਜ਼ਾਰ ਕਰ ਰਹੀ ਹੈ। ਚਾਲੀ ਹਜ਼ਾਰ ਤੋਂ ਵੱਧ ਨੌਕਰੀ ਦੇਤੀ। ਆਮ ਘਰਾਂ ਦੇ ਮੁੰਡੇ ਨੇ, ਆਮ ਘਰਾਂ ਦੇ ਨੇ ਉਹ ਸਾਰੇ, ਗਰੀਬਾਂ ਦੇ ਬੱਚੇ ਨੇ ਸਾਰੇ। ਜੱਜ ਲੱਗੇ ਆ ਤਾਂ ਛੇ ਛੇ ਜੱਜ ਬਣੇ, ਤਿੰਨ ਕੁੜੀਆਂ ਜੱਜ ਬਣ ਗਈਆਂ ਆਮ ਘਰਾਂ 'ਚ ਉੱਠ ਕੇ। ਇਹੀ ਚੀਜ਼ ਤੋਂ ਗਰੀਬੀ ਦੂਰ ਕਰ ਸਕਦੀ ਹੈ ਜੀ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਆਪਾਂ ਨੂੰ ਹੱਕ ਲੈ ਕੇ ਦਿੱਤਾ ਕਿ ਵੋਟਾਂ 'ਚ ਲੜਨਾ ਹੈ। ਇਹ ਜੇ ਕਿਸੇ ਫਸਲ ਨੂੰ ਸੁੰਡੀ ਲੱਗ ਜੇ ਨਾ, ਕੋਈ ਕੋਈ ਕਿਸੇ ਝੋਨੇ ਨੂੰ ਸੁੰਡੀ ਪੈ ਗਈ, ਕਣਕ ਨੂੰ, ਉਹ ਬਾਹਰੋਂ ਰੌਲਾ ਪਾ ਕੇ ਜਾਂ ਬਾਹਰੋਂ ਡਲੇ ਮਾਰ ਕੇ ਨਹੀਂ ਹਟਦੀ ਸੁੰਡੀ। ਇਹਦੇ ਵਾਸਤੇ ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜਨਾ ਪੈਂਦਾ ਜੀ, ਅੰਦਰ ਫਸਲ ਦੇ ਛਿੜਕ ਛਿੜਕਾਓ ਕਰਨਾ ਪੈਂਦਾ। ਬਾਬਾ ਸਾਹਿਬ ਨੇ ਇਹੀ ਕਿਹਾ ਕਿ ਭਾਈ ਬਾਹਰੋਂ ਨਾ ਮਿੰਨਤਾਂ ਕਰੀ ਜਾਓ, ਅੰਦਰ ਵੜੋ ਸਿਸਟਮ ਦੇ, ਐਮਐਲਏ ਬਣੋ, ਮੰਤਰੀ ਬਣੋ, ਉੱਥੇ ਜਾ ਕੇ ਆਵਾਜ਼ ਉਠਾਓ, ਆਪਣੇ ਹੱਕ ਲੈ ਕੇ ਆਓ। ਇਸੇ ਇਹਨਾਂ ਹੱਕਾਂ ਕਰਕੇ ਅੱਜ ਡਿਪਟੀ ਸਪੀਕਰ ਨੇ ਜੀ, ਡਿਪਟੀ ਸਪੀਕਰ ਬਹੁਤ ਵੱਡਾ ਅਹੁਦਾ ਹੁੰਦਾ ਜੀ ਵਿਧਾਨ ਸਭਾ 'ਚ, ਬਹੁਤ ਵੱਡਾ ਮਾਨ ਤਾਨ ਹੁੰਦਾ। ਔਰ ਇਹਨਾਂ ਨੂੰ ਵੀ ਪੁੱਛ ਲਓ, ਕਦੇ ਇਹਨਾਂ ਨੇ ਕੋਈ ਕਿਤੋਂ ਇੱਧਰੋਂ ਉੱਧਰੋਂ ਮੇਰੇ ਤੇ ਕੋਈ ਪ੍ਰੈਸ਼ਰ ਪਵਾਇਆ ਹੋਵੇ ਮੈਨੂੰ ਬਣਾ ਦਿਓ। ਇਹਨਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਜੀ ਡਿਪਟੀ ਸਪੀਕਰ ਦੀ ਸਹੁੰ ਚੁੱਕਣ ਲਈ ਤਿਆਰ ਰਹੋ ਜੀ। ਅਫਸਰ ਵੀ ਐਂ ਲਾਉਂਦੇ ਆ ਜੀ, ਆ ਯੰਗ ਮੁੰਡੇ ਕੁੜੀਆਂ ਖੜੇ ਨੇ, ਅਫਸਰ ਆ ਖੜੇ ਨੇ, ਪੁਲਿਸ ਵਾਲੇ ਨੌਜਵਾਨ ਮੁੰਡੇ ਕੁੜੀਆਂ ਲਾ ਰਹੇ ਹਾਂ ਅਸੀਂ। ਐਸਐਸਪੀ ਪਹਿਲੀ ਵਾਰ ਹੋਇਆ ਪੰਜਾਬ 'ਚ ਦਸ ਡੀਸੀ ਕੁੜੀਆਂ ਨੇ, ਛੇ ਡੀਸੀ ਐਸਐਸ ਐਸਐਸਪੀ, ਛੇ ਐਸਐਸਪੀ ਕੁੜੀਆਂ ਨੇ। ਉਹਨਾਂ ਨੂੰ ਨੌਜਵਾਨਾਂ ਨੂੰ ਕੰਮ ਕਰਨ ਦਾ ਨਾ ਜਨੂਨ ਹੁੰਦਾ, ਉਹਨਾਂ ਨੂੰ ਗਰੀਬਾਂ ਦਾ ਦਰਦ ਹੁੰਦਾ। ਜਿਹੜੇ ਪਹਿਲਾਂ ਤੋਂ ਲੁਟੇਰੇ ਰਹੇ ਨਾ, ਉਹਨਾਂ ਨੂੰ ਤਾਂ ਬਸ ਇਹੀ ਹੁੰਦਾ ਚਲੋ ਇੱਕ ਸਾਲ ਹੋਰ ਮਿਲ ਗਿਆ ਹੋਰ ਲੁੱਟ ਲਓ। ਉਹਨਾਂ ਦਾ ਉਹਨਾਂ ਦਾ ਦਿਲ ਨਾ ਪੱਥਰ ਬਣ ਜਾਂਦਾ।
ਮੈਂ ਤਾਂ ਜਦੋਂ ਕਾਲਜ ਪੜ੍ਹਦਾ ਸੀ ਪਲੱਸ ਵਨ 'ਚ, ਸੰਤ ਰਾਮ ਉਦਾਸੀ ਬਹੁਤ ਵੱਡੇ ਸ਼ਾਇਰ ਹੋਏ, ਸਾਡੇ ਇਲਾਕੇ ਦੇ ਹੈ, ਬਰਨਾਲੇ ਦੇ ਨੇੜੇ ਪਿੰਡ ਹੈ ਰਾਏਸਰ। ਸੰਤ ਰਾਮ ਉਦਾਸੀ ਨੂੰ ਗਰੀਬਾਂ ਦਾ ਸ਼ਾਇਰ ਕਿਹਾ ਜਾਂਦਾ। ਅਸੀਂ ਉਹਦੀ ਕਵਿਤਾ ਗਾਉਂਦੇ ਹੁੰਦੇ ਸੀ, ਕਰਮਜੀਤ ਅਨਮੋਲ ਮੇਰੇ ਨਾਲ ਹੁੰਦਾ ਸੀ, ਅਸੀਂ ਇੱਕੋ ਕਾਲਜ 'ਚ ਪੜ੍ਹੇ ਹਾਂ, ਸੁਨਾਮ ਕਾਲਜ 'ਚ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਜਿੱਥੇ ਹਾਰ ਮੰਨ ਲਈ ਚਾਵਾਂ ਨੇ, ਜਿੱਥੇ ਹਾਰ ਮੰਨ ਲਈ ਚਾਵਾਂ ਨੇ, ਇੱਕ ਕੂੰਜ ਘੇਰ ਲਈ ਕਾਵਾਂ ਨੇ, ਧੀਆਂ ਹੌਂਕੇ ਭਰਦੀਆਂ ਅਸਮਾਨ ਜਡੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਮੈਂ ਗਾਉਂਦਾ ਹੁੰਦਾ ਸੀ ਇਹ, ਔਰ ਕਿਤੋਂ ਇੱਕ ਜਗ੍ਹਾ ਤੋਂ ਵੀ ਨਹੀਂ ਹੈਗਾ ਕਿ ਮੈਂ ਫਸਟ ਨਾ ਆਇਆ ਹੋਵਾਂ, ਕਿਉਂਕਿ ਦਰਦ ਇੰਨਾ ਹੈ, ਦਰਦ ਲਿਖਿਆ ਹੈ ਗਰੀਬ ਦਾ। ਸੋ ਇਹ ਕੰਮੀਆਂ ਦੇ ਵਿਹੜਿਆਂ ਨੂੰ ਸਮਝਣ ਵਾਲੀ ਜਾਂ ਕੰਮੀਆਂ ਦੇ ਵਿਹੜਿਆਂ 'ਚ ਗੇੜੇ ਮਾਰਨ ਵਾਲੀ ਸਮਝ ਸਕਦੇ ਆ ਕਿ ਉਹਨਾਂ ਵਿਹੜਿਆਂ ਦਾ ਕੀ ਹਾਲ ਹੈ। ਇੱਕ ਸ਼ਾਇਰ ਨੇ ਲਿਖਿਆ, ਇਹ ਕਰਦੇ ਆਪਣੇ ਨਾਲ ਧੱਕੇ, ਇਹ ਕਰਦੇ ਆ ਆਪਾਂ ਨੂੰ ਤਾਂ ਸਮਝਦੇ ਕੱਖ ਨਹੀਂ, ਆਮ ਲੋਕ ਨੇ, ਇਹਨਾਂ ਦਾ ਕੀ ਹੈ, ਚਲੋ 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 ਨਾ। ਇੱਕ ਨੇ ਲਿਖਿਆ ਸ਼ਾਇਰ ਨੇ, ਕਹਿੰਦਾ ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ, ਗਰੀਬ ਦਾ ਬਾਲ ਖਿਡੌਣੇ ਵੇਂਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਉਹ ਜਿੱਤ ਲੈਣਾ ਤੇ ਖੋਹ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਖੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਇਹ ਦੁੱਖੀਆਂ ਨਾਲ ਯੱਕੇ ਮਾਰਦੇ ਆ, ਗਰੀਬਾਂ ਨੂੰ ਇਹਨਾਂ ਨੇ ਨੋਚਿਆ, ਜਾਣ ਬੁੱਝ ਕੇ ਅਨਪੜ੍ਹ ਰੱਖਦੇ ਆ ਜੀ ਤੁਹਾਡੇ ਜਵਾਕਾਂ ਨੂੰ। ਵੱਡੀ ਗੱਲ ਦੱਸਣ ਲੱਗਿਆ ਤੁਹਾਨੂੰ ਮੈਂ, ਮੀਡੀਆ ਵਾਲੇ ਵੀ ਸੁਣ ਲੈਣ। ਇਹਨਾਂ ਲੀਡਰਾਂ ਨੇ ਹੁਣ ਤੱਕ ਸੱਤਰ ਪਝੱਤਰ ਸਾਲ 'ਚ ਜਾਣ ਬੁੱਝ ਕੇ ਅਨਪੜ੍ਹ ਰੱਖਿਆ ਗਰੀਬਾਂ ਦੇ ਬੱਚੇ, ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਗਰੀਬ ਦਾ ਬੱਚਾ ਪੜ੍ਹ ਗਿਆ, ਉਹ ਇੰਟੈਲੀਜੈਂਟ ਹੈ, ਉਹ ਤਾਂ ਮਿਹਨਤੀ ਬੱਚਾ ਹੈ, ਉਹ ਤਾਂ ਅਫਸਰ ਬਣ ਜੂ, ਅਫਸਰ ਬਣ ਜੂ ਤਾਂ ਘਰ ਦੀ ਗਰੀਬੀ ਚੱਕੀ ਜਾਊਗੀ, ਘਰ ਦੀ ਗਰੀਬੀ ਚੱਕੀ ਜਾਊ ਤਾਂ ਫਿਰ ਇਹਨਾਂ ਲੀਡਰਾਂ ਦੇ ਮਹਿਲਾਂ ਮੂਹਰੇ ਅਰਜ਼ੀਆਂ ਤੇ ਮੰਗ ਪੱਤਰ ਲੈ ਕੇ ਲਾਈਨਾਂ 'ਚ ਕੌਣ ਖੜੂਗਾ ਹੱਥ ਬੰਨ੍ਹ ਕੇ। ਆਹ ਦਿੱਕਤ, ਆਹ ਦਿੱਕਤ ਜਾਣ ਬੁੱਝ ਕੇ ਗਰੀਬ ਰੱਖਦੇ ਆ। ਅਸੀਂ ਤਾਂ ਪੜ੍ਹਾਵਾਂਗੇ ਜੀ। ਦਿੱਲੀ 'ਚ ਵੀ ਅਰਵਿੰਦ ਕੇਜਰੀਵਾਲ ਨੇ ਇਹ ਕੀਤਾ, ਸਕੂਲ ਕਰਤੇ ਕਮਾਲ ਦੇ, ਬੱਚੇ ਪੜ੍ਹ ਕੇ, ਗਰੀਬਾਂ ਦੇ ਬੱਚੇ ਪੜ੍ਹ ਕੇ, ਕੋਈ ਦਰਜੀ ਦਾ ਬੱਚਾ ਕੋਈ ਕਿਸੇ ਪੁਲ ਥੱਲੇ ਰੇਹੜੀ ਲਾਉਂਦਾ ਫਰੂਟਾਂ ਦੀ, ਉਹਦਾ ਉਹਦੀ ਬੇਟੀ ਡਾਕਟਰ ਬਣ ਗਈ। ਸਾਡੇ ਬੱਚਿਆਂ 'ਚ ਕੋਈ ਕਮੀ ਨਹੀਂ, ਮੌਕਾ ਨਹੀਂ ਮਿਲਦਾ ਬਸ।
ਤੁਸੀਂ ਐਂ ਕਰੋ, ਸ਼ਰਤ ਲਾ ਲੈਂਦੇ ਆ, ਖੁਰਾਲਗੜ੍ਹ ਸਾਹਿਬ ਦੇ ਤਿੰਨ ਬੱਚੇ ਲੈ ਲੈਂਦੇ ਆ ਜਿਹੜੇ ਹੁਸ਼ਿਆਰ ਨੇ, ਤੇ ਐਂ ਕਰੋ ਐਡਮਿਸ਼ਨ ਕਰਾ ਦਿਓ ਉੱਥੇ ਜਿੱਥੇ ਰਾਹੁਲ ਗਾਂਧੀ ਹੋਰੀ ਪੜ੍ਹੇ ਨੇ, ਜਿੱਥੇ ਆ ਜਿਹੜੇ ਵੱਡੇ ਲੀਡਰ ਨੇ ਉਹ ਉਹਨਾਂ ਦੇ ਬੱਚੇ ਪੜ੍ਹੇ ਨੇ। ਫੀਸ ਕਰਾ ਦਿਓ ਸਾਡੀ ਦੋ ਸਾਲ ਵਾਸਤੇ ਮਾਫ, ਪੜ੍ਹਾਈ ਸਾਨੂੰ ਉਹੀ ਦੇ ਦਿਓ, ਦੋ ਸਾਲਾਂ ਬਾਅਦ ਰਿਜ਼ਲਟ ਦੇਖ ਲਿਓ ਫਸਟ ਕੌਣ ਆਉਂਦਾ। ਉਹ ਫਸਟ ਉਹ ਨਹੀਂ ਆਉਂਦੇ ਹੁੰਦੇ ਲੋਕੋ ਜਿਹੜੇ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮਦੇ ਨੇ, ਉਹ ਫਸਟ ਸਾਡੇ ਬਾਣ ਦੇ ਮੰਜਿਆਂ ਵਾਲੇ ਆਉਂਦੇ ਨੇ। ਪਰ ਕਰੀਏ ਕੀ, ਮੌਕਾ ਨਹੀਂ ਮਿਲਦਾ ਸਾਨੂੰ, ਮੌਕਾ ਨਹੀਂ ਦਿੰਦੇ। ਹੁਣ ਵੀ ਦੇਖ ਲਓ ਤੁਸੀਂ, ਆ ਜਿਹੜੇ ਵੱਡੇ ਜਿਹੜੇ ਵੱਡੇ ਨੇ, ਜਿਹੜੇ ਰਜਵਾੜੇ ਨੇ, ਜਿਹੜੇ ਹਰਾਤੇ ਤੁਸੀਂ ਹਰਾਤੇ, ਜਿਹੜੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਤੜਕੀ, ਕਿਉਂਕਿ ਮੈਂ ਆਮ ਘਰਾਂ ਦਾ ਮੁੰਡਾ, ਮੈਂ ਤੁਹਾਡਾ ਧੀ ਪੁੱਤ ਹਾਂ। ਉਹ ਕਹਿੰਦੇ ਵੀ ਆਮ ਘਰਾਂ ਦਾ ਮੁੰਡਾ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ, ਆਮ ਘਰਾਂ ਦੇ ਮੁੰਡੇ ਡਿਪਟੀ ਸਪੀਕਰ ਕਿਉਂ ਬਣ ਗਏ, ਆਮ ਘਰਾਂ ਦੇ ਧੀਆਂ ਪੁੱਤ ਮੰਤਰੀ ਕਿਉਂ ਬਣ ਗਏ। ਆਹੀ ਦਰਦ ਆ ਉਹਨਾਂ ਨੂੰ ਵੀ ਤਾਂ ਅਸੀਂ ਬਹਿਨੇ ਹੁੰਨੇ ਆ, ਇਹ ਕੌਣ ਆ ਗਏ। ਕਿਹਾ ਵੀ ਉਹਨੇ ਇੱਕ ਨੇ, ਬਹੁਤ ਮਾੜੀ ਗੱਲ ਹੈ ਇਹ, ਉਹਨਾਂ ਦੀ ਸੋਚ ਦੇਖ ਲਓ। ਕਹਿੰਦਾ ਇੱਕ ਮੋਬਾਈਲ ਰਿਪੇਅਰ ਕਰਨ ਵਾਲਾ ਆ ਗਿਆ। ਕੀ ਗੱਲ ਯਾਰ, ਤੁਸੀਂ ਕਿਰਤੀ ਨੂੰ ਕਿਰਤੀ ਨਹੀਂ ਸਮਝਦੇ? ਮੋਬਾਈਲ ਰਿਪੇਅਰ ਕਰਨਾ ਕੰਮ ਕੰਮ ਕਰਕੇ ਖਾਂਦਾ, ਤੁਹਾਡੇ ਵਾਂਗੂ ਲੁੱਟ ਕੇ ਤਾਂ ਨਹੀਂ ਖਾਂਦਾ। ਮੈਨੂੰ ਵੀ ਕਹਿੰਦੇ ਸੀ, ਕਹਿੰਦੇ ਇਹ ਸਟੇਜਾਂ ਤੇ ਪਹਿਲਾਂ ਪੰਜ ਸੌ ਰੁਪਇਆ ਲੈਂਦਾ ਹੁੰਦਾ ਸੀ। ਮੈਂ ਕਿਹਾ ਮੈਂ ਤਾਂ ਡੇਢ ਸੌ ਰੁਪਏ ਤੇ ਵੀ ਜਾਂਦਾ ਰਿਹਾ। ਹਾਂ, ਤੇ ਮਿਹਨਤ ਕਰਕੇ ਅਸੀਂ ਪਹਿਲਾਂ ਕਲਾਕਾਰੀ 'ਚ ਮੱਲਾਂ ਮਾਰੀਆਂ, ਉਹ ਤੋਂ ਬਾਅਦ ਮਿਹਨਤ ਕਰਕੇ ਲੋਕਾਂ ਕੋਲ ਗਏ, ਲੋਕਾਂ ਨੇ ਮੁੱਖ ਮੰਤਰੀ ਬਣਾਇਆ, ਤੁਹਾਨੂੰ ਬਣਾਉਣ ਦੇ। ਇਹ ਕਿਰਤੀਆਂ ਨੂੰ ਸਮਝਦੇ ਕੱਖ ਨਹੀਂ, ਇਹ ਆਪ ਸਮਗਲਿੰਗਾਂ ਕਰਦੇ ਰਹੇ ਆ। ਅਸੀਂ ਤਾਂ ਭਾਈ ਆਟੇ ਦੇ ਬਿਸਕੁਟ ਵਾਲੇ ਆ। ਮੇਰੀ ਮਾਂ ਮਹੀਨਾ ਪਹਿਲਾਂ ਦੀਵਾਲੀ ਤੋਂ ਪੀਪਾ ਕਢਾ ਲਿਆਉਂਦੀ ਸੀ ਚੀਮਿਆਂ ਤੋਂ ਦੇਸੀ ਘਿਓ ਦੇ ਬਿਸਕੁਟ, ਤੇ ਉਹ ਆ ਕੇ ਜਿੰਦਾ ਲਾ ਦਿੰਦੀ ਸੀ, ਐਡਾ ਛੋਟਾ ਜਿਹਾ ਜਿੰਦਾ ਲਾ ਦਿੰਦੀ ਸੀ। ਅਸੀਂ ਕਹਿੰਦੇ ਸੀ ਬੇਬੇ ਕਾਹਦੇ ਵਾਸਤੇ ਕਢਾਏ ਨੇ? ਕਹਿੰਦੀ ਨਾ, ਦੀਵਾਲੀ ਵਾਲੇ ਦਿਨ ਮੱਥਾ ਘਰੂੰਡੀ 'ਚ ਟੇਕ ਕੇ, ਗੁਰਦੁਆਰਾ ਸਾਹਿਬ ਟੇਕ ਕੇ ਮੱਥਾ ਫੇਰ ਮਿਲਣਗੇ। ਅਸੀਂ ਕਿਹਾ ਹੁਣ ਮਹੀਨਾ ਪਹਿਲਾਂ ਹੀ ਕਢਾ ਲਈ, ਪੀਪਾ ਦੇਖ ਕੇ ਸਾਤ ਹੁਣ ਰਿਹਾ ਨਹੀਂ ਜਾਂਦਾ ਨਾ, ਤੇ ਜਿੰਦਾ ਲੱਗਿਆ ਹੋਇਆ। ਅਸੀਂ ਤਾਂ ਹੁਣ ਆਟੇ ਦੇ ਬਿਸਕੁਟ ਵਾਲੇ ਹਾਂ, ਅਸੀਂ ਸੋਨੇ ਦੇ ਬਿਸਕੁਟ ਵਾਲੇ ਨਹੀਂ ਹੈਗੇ। ਉਸ ਵੇਲੇ ਸਾਡੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਨਹੀਂ ਕਰਦੇ ਸੀ। ਸਾਨੂੰ ਆਟੇ ਵਾਲੀ ਰਹਿਣ ਦਿਓ ਯਾਰ, ਸਾਨੂੰ ਤਾਂ ਆਟਾ ਹੀ ਬਾਹਲਾ ਵਧੀਆ ਲੱਗਦਾ, ਆਟਾ ਹੀ ਮਿਲ ਜੇ ਸਾਨੂੰ ਤਾਂ, ਅਸੀਂ ਤਾਂ ਉਸੇ ਨਾਲ ਹੀ ਸਵਾਲਾ। ਸਾਨੂੰ ਸਾਨੂੰ ਕੋਈ ਇੱਦਾਂ ਦਾ ਉਹ ਨਹੀਂ, ਅਸੀਂ ਤਾਂ ਆਮ ਘਰਾਂ ਚੋਂ ਆਏ ਹਾਂ। ਸੋ ਅੱਜ ਸ੍ਰੀ ਗੁਰੂ ਰਵਿਦਾਸ ਜੀ ਦੇ ਜਿਹੜੀ ਬਾਣੀ ਹੈ, ਜਿਹੜੇ ਬਚਨ ਨੇ ਉਹਨਾਂ ਦੇ, ਉਹਨਾਂ ਨੂੰ ਯਾਦ ਕਰਕੇ ਬੱਚਿਆਂ ਨੂੰ ਜ਼ਰੂਰ ਦੱਸਿਓ ਕਿ ਕੀ ਕਹਿੰਦੇ ਸੀ। ਉਹ ਕਹਿੰਦੇ ਸੀ ਸਾਰੇ ਬਰਾਬਰਾਂ, ਆਤਮਾ 'ਚ ਪਰਮਾਤਮਾ ਹੈ, ਸਾਰਿਆਂ ਦੇ ਇੱਕੋ ਜਿਹੇ ਆ, ਪਰਮਾਤਮਾ ਸਭ 'ਚ ਵਸਦਾ ਵਸਦਾ, ਕੋਈ ਖਾਸ ਬੰਦੇ ਨਹੀਂ ਹੈਗੇ, ਪਰਮਾਤਮਾ ਉੱਥੇ ਰਹਿੰਦਾ। ਗੁਰੂ ਨਾਨਕ ਸਾਹਿਬ ਨੇ ਮਲਕ ਭਾਗੋ ਦਾ ਭੋਜ ਜਿਹੜਾ ਠੁਕਰਾਇਆ ਸੀ, ਭਾਈ ਲਾਲੋ ਦੀਆਂ ਰੋਟੀਆਂ ਖਾਧੀਆਂ ਸੀ। ਸਾਡੇ ਤਾਂ ਉਹ ਗੁਰੂ ਨੇ ਜਿਨ੍ਹਾਂ ਨੇ ਆਹ ਫਰਕ ਕੱਢੇ ਨੇ। ਸੋ ਇਸ ਕਰਕੇ ਆਹ ਮੰਗਾਂ ਜਿਹੜੀਆਂ ਤੁਸੀਂ ਦੱਸੀਆਂ ਨੇ, ਜ਼ਿਆਦਾਤਰ ਮੰਗਾਂ ਤਾਂ ਅੱਜ ਹੀ ਮੰਨਣ ਵਾਲੀਆਂ ਨੇ। ਬਿਜਲੀ ਦਾ ਕਨੈਕਸ਼ਨ ਆ ਚੌਵੀ ਘੰਟਿਆਂ ਦੇ ਵਿੱਚ ਵਿੱਚ ਮੈਂ ਕਹਿਤਾ, ਆਰਡਰ ਕਰਤੇ ਅਫਸਰਾਂ ਨੂੰ।
ਬਿਜਲੀ ਦਾ ਕਨੈਕਸ਼ਨ ਇੱਥੇ ਮਿਲ ਜੂਗਾ। ਜਿਵੇਂ ਕਿ ਡਿਪਟੀ ਸਪੀਕਰ ਸਾਹਿਬ ਕਹਿ ਰਹੇ ਸੀ ਕਿ ਸਾਡੇ ਕੋਲੇ ਸਭ ਤੋਂ ਵੱਧ ਬਿਜਲੀ ਦੇ ਕਨੈਕਸ਼ਨ ਸਿੰਚਾਈ ਵਾਲੇ ਮਿਲ ਗਏ, ਸਿੰਚਾਈ ਵਾਲੇ ਤਾਂ ਮਿਲ ਗਏ, ਆ ਚੰਗਿਆਈ ਵਾਲਾ ਵੀ ਜਿਹੜੇ ਜਿੱਥੇ ਬਹਿ ਕੇ ਤਪ ਕੀਤਾ ਉੱਥੇ ਜੇ ਬਿਜਲੀ ਦਾ ਕਨੈਕਸ਼ਨ ਹੀ ਹੈ ਨਹੀਂ, ਫਿਰ ਆਪਾਂ ਕਾਹਦੇ ਕਾਹਦੇ ਮੰਤਰੀਆਂ, ਕਾਹਦੇ ਸੰਤਰੀਆਂ, ਕਾਹਦੇ ਕੀ ਕਰਦੇ ਹਾਂ। ਸੋ ਇੱਥੇ ਬਿਜਲੀ ਦਾ ਕਨੈਕਸ਼ਨ ਬਿਲਕੁਲ ਚੌਵੀ ਘੰਟਿਆਂ ਦੇ ਵਿੱਚ ਵਿੱਚ ਜੋ ਵੀ ਕਰਨਾ ਪਊਗਾ ਡਿਪਾਰਟਮੈਂਟ ਆਪੇ ਕਰ ਲਊਗਾ ਜੀ, ਉਹ ਹੋ ਜਾਊਗਾ। ਆ ਜਿਹੜੀ ਤੁਸੀਂ ਕਿਹਾ ਕਿ ਜਿਹੜੀ ਜਿਹੜਾ ਸੂਆ ਜਾਂਦਾ ਨਾਲਾ, ਉਹਦੇ ਆਲੇ ਦੁਆਲੇ ਕੰਧ ਹੈ, ਉਹ ਵੀ ਹੋ ਜਾਊਗੀ, ਕਹਿਤਾ ਮੈਂ। ਆਹ ਪੁਲ ਵੀ ਜਿਹੜਾ ਪੁਲ ਕਹਿੰਦੇ ਪੁਲ ਤੇ ਨਾਲ ਸੌ ਯਾਤਰੀਆਂ ਵਾਲਾ ਜਿਹੜਾ ਯਾਤਰੀ ਨਿਵਾਸ ਹੈ ਉਹ, ਤੇ ਜ਼ਮੀਨ ਦੀ ਗੱਲ ਕਹੀ ਹੈ, ਇਹ ਅਕਵਾਇਰ ਕਰਨੀ ਪਊਗੀ, ਥੋੜ੍ਹਾ ਜਿਹਾ ਲੰਬਾ ਪ੍ਰੋਸੈਸ ਹੈ। ਮੈਂ ਕਹਿ ਕਹਿਤਾ ਕਿ ਤੁਸੀਂ ਪ੍ਰੋਸੈਸ 'ਚ ਪਾ ਲਓ ਕਿ ਜਿਹੜੇ ਜਿਹੜੇ ਘਰਾਂ ਨੂੰ ਸ਼ਿਫਟ ਕਰਨਾ ਤਾਂ ਕਿ ਗੁਰਦੁਆਰਾ ਸਾਹਿਬ ਵਾਸਤੇ ਜਗ੍ਹਾ ਪ੍ਰੋਪਰ ਵਧੀਆ ਇੱਥੇ ਰਵੇ, ਖੁੱਲ੍ਹੀ ਜਗ੍ਹਾ ਰਵੇ। ਤੇ ਉਹ ਕਿਉਂਕਿ ਪੰਚਾਇਤ ਕੋਲੇ ਮੇਰੇ ਖਿਆਲ ਜ਼ਮੀਨ ਹੈ ਨਹੀਂ, ਤੇ ਅਸੀਂ ਕੋਈ ਨਾ ਕੋਈ ਐਕਵਾਇਰ ਕਰਕੇ ਤੁਹਾਡੇ ਪਿੰਡ ਦੀ ਸਹਿਮਤੀ ਨਾਲ ਹੀ ਆਪਾਂ ਉਹ ਕਰ ਲਾਂਗੇ ਜਿਵੇਂ ਤੁਸੀਂ ਕਹੋਗੇ। ਬਾਕੀ ਦਸ ਹਜ਼ਾਰ ਬੰਦੇ ਦਾ ਉੱਥੇ ਸਤਸੰਗ ਹਾਲ ਬਣਾਇਆ, ਮੈਂ ਹੁਣ ਦੇਖ ਕੇ ਆਇਆ, ਦਸ ਹਜ਼ਾਰ ਬੰਦਾ ਕੱਲਾ ਸਤਸੰਗ ਹਾਲ ਨਹੀਂ ਬਣਾਇਆ। ਮੈਂ ਡੀਸੀ ਸਾਹਿਬ ਨੂੰ ਤੇ ਸਾਰੇ ਅਧਿਕਾਰੀਆਂ ਨੂੰ ਕਹਿਤਾ, ਐਮ ਐਲ ਏ ਸਾਹਿਬ ਮੇਰੇ ਨਾਲ ਸੀਗੇ, ਉੱਥੇ ਆਪਣੇ ਖੁਸ਼ੀ ਦੇ ਸਮਾਗਮ ਵੀ ਕਰੋ, ਵਿਆਹ ਵੀ ਉੱਥੇ ਕਰੋ। ਕੌਣ ਨਹੀਂ ਚਾਹੁੰਦਾ ਜੀ ਸਾਡੇ ਬੱਚੇ ਬੱਚਿਆਂ ਦਾ ਆਪਸ 'ਚ ਜਿਹੜਾ ਵਿਆਹ ਹੋ ਰਿਹਾ ਹੈ ਉਹ ਗੁਰੂ ਦੇ ਚਰਨਾਂ 'ਚ ਹੋਵੇ? ਕਰੋ ਉੱਥੇ, ਨਾਲੇ ਕੋਈ ਖਰਚਾ ਨਹੀਂ, ਕੋਈ ਉੱਥੇ ਮਤਲਬ ਦਿੱਕਤ ਨਹੀਂ ਹੈਗੀ, ਸਭ ਕੁਝ ਉੱਥੇ ਅਵੇਲੇਬਲ ਹੈ। ਆ ਬਹੁਤ ਮਹਿੰਗੇ ਹੋ ਗਏ ਮੈਰਿਜ ਪੈਲਸ, ਗਰੀਬ ਦੀ ਪਹੁੰਚ ਤੋਂ ਬਾਹਰ ਹੋ ਗਏ। ਉੱਥੇ ਜਿਹੜਾ ਕੋਈ ਗਮੀ ਦਾ ਫੰਕਸ਼ਨ ਹੈ ਬਜ਼ੁਰਗਾਂ ਦਾ ਕੋਈ ਜਾਂ ਕੋਈ, ਉਹ ਉੱਥੇ ਕਰੋ। ਅਸੀਂ ਤਾਂ ਉੱਥੇ ਵਪਾਰੀਆਂ ਨੂੰ ਵੀ ਕਹਾਂਗੇ ਕਿ ਵੱਡੀਆਂ ਵੱਡੀਆਂ ਜੇ ਪ੍ਰਦਰਸ਼ਨੀਆਂ ਲਾਉਣੀਆਂ ਨੇ ਇੱਥੇ ਲਾਇਆ ਕਰੋ। ਪੰਜ ਸੌ ਬੰਦੇ ਦਾ ਠਹਿਰਨ ਦਾ ਵੀ ਬਣਾ ਰਹੇ ਹਾਂ, ਜਿਹੜਾ ਪੰਜ ਸੌ ਬੰਦੇ ਦਾ ਜਿਹੜਾ ਠਹਿਰਨ ਦਾ ਪ੍ਰਬੰਧ ਹੈ, ਨਾਲ ਪੰਜ ਸੌ ਬੰਦੇ ਦਾ ਹੀ ਆਡੀਟੋਰੀਅਮ ਹੈ ਸ਼ਾਨਦਾਰ। ਚੰਡੀਗੜ੍ਹ ਤੇ ਮੋਹਾਲੀ 'ਚ ਵੀ ਇਸ ਤਰ੍ਹਾਂ ਦੇ ਨਹੀਂ ਹੈਗੇ ਜਿਹੜਾ ਇੱਥੇ ਬਣੂਗਾ। ਅਸੀਂ ਕਿਹਾ ਵੀ ਇੱਕੋ ਵਾਰੀ ਬਣਨਾ, ਹੁਣ ਵਧੀਆ ਹੀ ਬਣਾਉਣਾ ਹੈ। ਹੁਣ ਕੀ ਜੈ ਜੀ, ਆਪਣੇ ਦੇਸ਼ ਦੇ ਸਭ ਤੋਂ ਵਧੀਆ ਜਿਹੜੇ ਕਾਰੀਗਰ ਤੇ ਆਰਕੀਟੈਕਟ, ਸਭ ਤੋਂ ਵਧੀਆ ਨਕਸ਼ੇ ਬਣਾਉਣ ਵਾਲੇ ਅਸੀਂ ਇੱਥੇ ਲਿਆਂਦੇ ਨੇ, ਬਣ ਰਹੇ ਨੇ, ਕਿਉਂਕਿ ਚੀਜ਼ ਇੱਕੋ ਵਾਰੀ ਬਣਦੀ ਹੈ ਯਾਦਗਾਰ। ਜਿਸ ਤਰ੍ਹਾਂ ਭਾਈ ਸਾਹਿਬ ਕਿਹਾ ਕਿ ਜੇ ਆਪਾਂ ਉਹਨਾਂ ਦੀਆਂ ਯਾਦਗਾਰ ਬਣਾ ਜਾਂਗੇ, ਚਾਰ ਬੰਦੇ ਆਪਾਂ ਨੂੰ ਯਾਦ ਰੱਖ ਲੈਣਗੇ, ਉਹਨਾਂ ਤੋਂ ਵੱਡੇ ਤਾਂ ਹੋ ਨਹੀਂ ਸਕਦੇ। ਜੇ ਉਹਨਾਂ ਦੀਆਂ ਯਾਦਗਾਰਾਂ ਬਣਾ ਜਾਂਗੇ, ਆਉਣ ਵਾਲੀਆਂ ਪੀੜ੍ਹੀਆਂ ਕਹਿਣਗੀਆਂ ਯਾਰ ਸਾਡੇ ਲਈ ਕੁਝ ਕਰ ਗਏ। ਹਾਂ ਯਾਰ, ਆਪਣਾ ਤਾਂ ਫਰਜ਼ ਇਹੀ ਹੈ ਕਿ ਦੱਸ ਦਈਏ ਕਿ ਸਾਡੇ ਕੋਲੇ ਇਹੋ ਜਿਹਾ ਖਜ਼ਾਨਾ ਪਿਆ।
ਸੋ ਮੈਂ ਹਰ ਵਕਤ ਹਰ ਵਕਤ ਮੇਰਾ ਫਿਰ ਉਸ ਤੋਂ ਬਾਅਦ ਸਕੂਲਾਂ ਤੋਂ ਬਾਅਦ ਹਸਪਤਾਲਾਂ ਦੀ ਗੱਲ ਕਰਦੇ ਹਾਂ। ਗਰੀਬ ਕਰਾ ਸਕਦਾ ਇਲਾਜ ਕਿਤੇ ਪ੍ਰਾਈਵੇਟ ਹਸਪਤਾਲ 'ਚ? ਦੋ ਲੱਖ ਕਹਿੰਦੇ ਪਹਿਲਾਂ ਭਰ। ਗਰੀਬ ਤਾਂ ਛੱਡਤਾ ਇਹਨਾਂ ਨੇ ਮਰਨ ਵਾਸਤੇ, ਸਰਕਾਰੀਆਂ ਦਾ ਕਰਤਾ ਬੁਰਾ ਹਾਲ, ਜਾਂ ਮਰੋ ਉੱਥੇ ਜਾ ਕੇ। ਅਸੀਂ ਕਿਹਾ ਵੀ ਇਹ ਤਾਂ ਨਹੀਂ ਹੋ ਸਕਦਾ। ਸੋ ਦਿੱਲੀ 'ਚ ਕੇਜਰੀਵਾਲ ਸਾਹਿਬ ਨੇ ਹੱਥ ਹਸਪਤਾਲਾਂ ਤੇ ਕੰਮ ਕੀਤਾ ਹੋਇਆ ਸੀ, ਤਜਰਬਾ ਸਾਡੇ ਕੋਲ ਹੈਗਾ ਸੀ। ਪੰਜਾਬ ਦੇ ਸਰਕਾਰੀ ਹਸਪਤਾਲਾਂ ਦਾ ਕਾਇਆ ਪਲਟ ਹੋ ਰਿਹਾ ਹੈ। ਸਾਢੇ ਛੇ ਸੌ, ਛੇ ਸੌ ਚੌਂਹਠ ਆਮ ਆਦਮੀ ਕਲੀਨਿਕ ਹੋ ਗਏ, ਡੇਢ ਸੌ ਹੋਰ ਤਿਆਰ ਪਿਆ, ਇੱਕ ਅੱਧੇ ਦਿਨ ਚ ਉਹ ਵੀ ਤਿਆਰ ਹੋ। ਅੱਠ ਸੌ ਆਮ ਆਦਮੀ ਕਲੀਨਿਕ ਹੈ ਜਿੱਥੇ ਇੱਕ ਕਰੋੜ ਬੰਦਾ ਹੁਣ ਤੱਕ, ਇੱਕ ਕਰੋੜ ਤੋਂ ਵੱਧ ਬੰਦਾ ਆ ਕੇ ਉੱਥੇ ਦਵਾਈ ਲੈ ਚੁੱਕਿਆ ਜੀ। ਨੱਬੇ ਕਿਸਮ ਦੀਆਂ ਦਵਾਈਆਂ, ਚਾਲੀ ਬਿਆਲੀ ਕਿਸਮ ਦੇ ਟੈਸਟ ਫ੍ਰੀ ਨੇ ਉੱਥੇ, ਕੋਈ ਪੈਸਾ ਨਹੀਂ ਲੱਗੂਗਾ। ਹਸਪਤਾਲਾਂ ਦੇ ਵਿੱਚ ਛੱਬੀ ਜਨਵਰੀ ਤੋਂ ਬਾਅਦ ਸਰਕਾਰੀ ਹਸਪਤਾਲਾਂ 'ਚ ਇਹ ਆਰਡਰ ਕਰਤੇ, ਤਹਿਸੀਲ ਦਾ ਹਸਪਤਾਲ ਚਾਹੇ ਤਹਿਸੀਲ ਵਾਲਾ, ਚਾਹੇ ਜ਼ਿਲ੍ਹੇ ਵਾਲਾ, ਚਾਹੇ ਬਲਾਕ ਵਾਲਾ, ਹਸਪਤਾਲ ਦੇ ਵਿੱਚ ਡਾਕਟਰ ਜਿਹੜਾ ਉਹ ਜ਼ਿੰਮੇਵਾਰ ਬਣਾਤਾ, ਜਿਹੜਾ ਮੁੱਖ ਡਾਕਟਰ ਹੈ, ਕਿ ਕੋਈ ਵੀ ਦਵਾਈ ਮਰੀਜ਼ ਨੂੰ ਉਹ ਨਹੀਂ ਲਿਖੇਗਾ ਜਿਹੜੀ ਬਾਹਰੋਂ ਲਿਆਉਣੀ ਪਊ। ਸਾਰੀਆਂ ਦਵਾਈਆਂ ਅੰਦਰ ਮਿਲਣਗੀਆਂ ਬਿਲਕੁਲ ਮੁਫਤ। ਜੇ ਕੋਈ ਦਵਾਈ ਅੰਦਰ ਹੈ ਨਹੀਂ, ਡਾਕਟਰ ਲੈ ਕੇ ਆਊਗਾ, ਮਰੀਜ਼ ਨੂੰ ਨਹੀਂ ਜਾਣ ਦੇਵਾਂਗੇ ਬਾਹਰ। ਕਿਉਂਕਿ ਜਦੋਂ ਹੀ ਉਹ ਬਾਹਰ ਨਿਕਲਦਾ ਨਾ, ਦਵਾਈਆਂ ਉਹ ਲਿਖ ਦਿੰਦੇ ਨੇ ਜਿਹੜੀਆਂ ਬਾਹਰ ਮਿਲਦੀਆਂ ਮਹਿੰਗੀਆਂ, ਬਾਹਰ ਲੁੱਟਿਆ ਜਾਂਦਾ ਉਹ। ਐਕਸਰੇ, ਅਲਟਰਾਸਾਊਂਡ, ਸਾਰੀਆਂ ਮਸ਼ੀਨਾਂ ਸਾਰੇ ਹਸਪਤਾਲ 'ਚ ਹੋਣਗੀਆਂ, ਫ੍ਰੀ ਹੋਣਗੀਆਂ। ਜਿਹੜੇ ਹਸਪਤਾਲ 'ਚ ਐਕਸਰੇ ਹੈ ਨਹੀਂ, ਬਾਹਰੋਂ ਅਸੀਂ ਭੇਜਾਂਗੇ ਲਿਖ ਕੇ। ਅਸੀਂ ਪ੍ਰਾਈਵੇਟ ਵਾਲਿਆਂ ਨਾਲ ਗੱਲ ਕਰ ਲਈ ਸਾਰਿਆਂ ਨਾਲ ਕਿ ਸਾਡਾ ਐਕਸਰੇ ਕਰਕੇ ਦੇ ਦਿਓ, ਪੈਸੇ ਗਵਰਨਮੈਂਟ ਦੇਊਗੀ। ਇਸ ਕਰਕੇ ਕਿਸੇ ਦਾ ਇਲਾਜ ਨਹੀਂ ਹੋਊਗਾ ਹੁਣ ਕਿ ਐਕਸਰੇ ਟਾਈਮ ਤੇ ਨਹੀਂ ਹੋਇਆ। ਸੋ ਗਰੀਬਾਂ ਵਾਸਤੇ ਹਸਪਤਾਲ ਜਿਹੜੇ ਨੇ ਉਹ ਖੁੱਲੇ ਨੇ ਔਰ ਹੁਣ ਸ਼ਾਨਦਾਰ ਹਸਪਤਾਲ ਬਣਨਗੇ। ਚਾਹੇ ਪੈਰਾਸੀਟਾਮੋਲ ਦੀ ਗੋਲੀ ਲੈਣੀ ਹੈ ਬੁਖਾਰ ਦੀ, ਚਾਹੇ ਕੋਈ ਪੰਜਾਹ ਲੱਖ ਰੁਪਏ ਦਾ ਆਪਰੇਸ਼ਨ ਹੈ, ਰੱਬ ਨਾ ਕਰੇ ਕੋਈ ਇਹੋ ਜਿਹੀ ਬਿਮਾਰੀ ਆਵੇ, ਪਰ ਇੱਕ ਰੁਪਈਆ ਤੁਹਾਡਾ ਪਾਰਕਿੰਗ ਦੀ ਫੀਸ ਵੀ ਨਹੀਂ ਲੱਗੂਗੀ ਵੀ ਉੱਥੇ ਜਾਣ ਦੀ। ਸਰਕਾਰਾਂ ਹੋਰ ਕਾਹਦੇ ਵਾਸਤੇ ਹੁੰਦੀਆਂ ਨੇ ਜੀ? ਸਰਕਾਰਾਂ ਸਹੂਲਤਾਂ ਦੇਣ ਵਾਸਤੇ ਹੁੰਦੀਆਂ ਨੇ। ਲੋਕਾਂ ਤੋਂ ਪੈਸਾ ਲੈ ਕੇ ਸਰਕਾਰਾਂ ਨੇ ਲੋਕਾਂ ਤੇ ਹੀ ਲਾਉਣਾ ਹੁੰਦਾ। ਪੈਸਾ ਤਾਂ ਤੁਹਾਡਾ ਹੀ ਹੈ ਨਾ, ਤੁਸੀਂ ਟੈਕਸ ਦਿੰਦੇ ਹੋ, ਪੈਸਾ ਤਾਂ ਤੁਹਾਡਾ ਹੈ। ਹੁਣ ਥੋੜੇ ਜਿਹੇ ਕੋਈ ਬੰਦੇ ਸੋਚਦੇ ਹੋਣਗੇ ਆਹ ਕੀ ਕਹੀ ਜਾਂਦਾ ਭਗਵੰਤ ਮਾਨ, ਅਸੀਂ ਕਦੋਂ ਟੈਕਸ ਦਿੰਦੇ ਹਾਂ, ਅਸੀਂ ਤਾਂ ਕਦੇ ਟੈਕਸ ਦਿੱਤਾ ਹੀ ਨਹੀਂ, ਸੋਚਦੇ ਹੋਵੋਗੇ। ਮੈਂ ਦੱਸਦਾ ਤੁਹਾਨੂੰ ਕਦੋਂ ਦਿੰਦੇ ਹੋ ਟੈਕਸ। ਤੜਕੇ ਹੀ ਉੱਠਦੇ ਹਾਂ ਗੁਰੂ ਸਾਹਿਬ ਦਾ ਨਾਂ ਲੈ ਕੇ ਅੰਮ੍ਰਿਤ ਵੇਲੇ, ਚਾਹ ਬਣਾਉਂਦੀ ਹੈ ਮਾਂ ਸਾਡੀ, ਪੱਤੀ ਪਾਉਂਦੀ ਹੈ, ਟੈਕਸ। ਚਾਹ ਪੱਤੀ ਤੇ ਟੈਕਸ ਹੈ ਜਦੋਂ ਤੁਸੀਂ ਖਰੀਦਣ ਜਾਂਦੇ ਹੋ। ਖੰਡ ਪਾਉਂਦੀ ਹੈ, ਟੈਕਸ। ਚੀਨੀ ਤੇ ਟੈਕਸ ਹੈ। ਦੁੱਧ ਪਾਉਂਦੀ ਹੈ, ਟੈਕਸ। ਉਹ ਤੋਂ ਬਾਅਦ ਆਟਾ ਗੁੰਨਦੀ ਹੈ, ਆਟੇ ਤੇ ਟੈਕਸ ਹੈ। ਉਹ ਤੋਂ ਬਾਅਦ ਤੁਸੀਂ ਫੋਨ ਕਰਦੇ ਹੋ ਉੱਠ ਕੇ ਕਿਸੇ ਨੂੰ, ਟੈਕਸ ਹੈ। ਮੋਟਰਸਾਈਕਲ ਸਟਾਰਟ ਕਰਦੇ ਹੋ ਸ਼ਹਿਰ ਜਾਣ ਨੂੰ, ਡੀਜ਼ਲ ਪੈਟਰੋਲ ਤੇ ਟੈਕਸ ਹੈ। ਆਉਂਦੇ ਹੋਏ ਸਬਜ਼ੀਆਂ ਲੈ ਕੇ ਆਉਂਦੇ ਹੋ, ਕੋਈ ਹੋਰ ਸਾਬਣ, ਕੋਈ ਹੋਰ ਜ਼ਰੂਰੀ ਚੀਜ਼ ਖਰੀਦ ਕੇ ਲਿਆਉਂਦੇ ਹੋ, ਟੈਕਸ ਹੈ। ਆ ਕੇ ਰੋਟੀ ਖਾ ਕੇ ਆਥਣੇ ਮੰਜੇ ਤੇ ਸੌਣ ਤੋਂ ਪਹਿਲਾਂ ਥੋੜ੍ਹਾ ਜਿਹਾ ਪੈ ਕੇ ਸੋਚਦੇ ਹੋ, ਚਲੋ ਹੁਣ ਨਹੀਂ ਕੋਈ ਟੈਕਸ। ਨਾ ਨਾ ਨਾ, ਪੱਖਾ ਚੱਲ ਰਿਹਾ ਤਾਂ ਟੈਕਸ ਹੈ, ਬਿਜਲੀ ਹੈ। ਫੇਰ ਫੇਰ ਤੜਕੇ ਉੱਠੋਗੇ, ਤੁਸੀਂ ਤਾਂ ਚੌਵੀ ਘੰਟੇ ਟੈਕਸ ਦੇਈ ਜਾਂਦੇ ਹੋ। ਕੌਣ ਕਹਿੰਦਾ ਟੈਕਸ ਨਹੀਂ ਦਿੰਦੇ ਤੁਸੀਂ? ਸਹੀ ਹੈ ਨਾ ਗੱਲ? ਤੁਹਾਡੇ ਹੀ ਪੈਸਾ ਹੈ, ਟੈਕਸ ਤੁਹਾਡਾ ਹੈ, ਫਿਰ ਤੁਹਾਡੇ ਤੇ ਲਾਉਣ 'ਚ ਕੀ ਹਰਜ ਹੈ ਸਾਨੂੰ? ਹਸਪਤਾਲ ਤੁਹਾਨੂੰ ਬਣਾ ਦਈਏ, ਸਕੂਲ ਤੁਹਾਡੇ ਬੱਚਿਆਂ ਵਾਸਤੇ ਕਰ ਦਈਏ ਫ੍ਰੀ ਸਾਰੀ ਵਿੱਦਿਆ, ਤੇ ਬਿਜਲੀ ਤੁਹਾਨੂੰ ਫ੍ਰੀ ਆ ਜੇ। ਬਿਜਲੀ ਤਾਂ ਫ੍ਰੀ ਆਉਂਦੀ ਆ, ਆਉਂਦੀ ਆ ਹੁਣ। ਇਹੀ ਖੰਭੇ ਨੇ, ਇਹੀ ਤਾਰਾਂ ਨੇ, ਉਹੀ ਉਹੀ ਜਿਹੜੇ ਗ੍ਰਿਡ ਨੇ, ਹੁਣ ਕਿਵੇਂ ਬਿਜਲੀ ਆਉਣ ਲੱਗੀ ਜੀ? ਨੀਤ ਨਹੀਂ ਸਾਫ਼ ਸੀ ਪਹਿਲਾਂ, ਪਹਿਲਾਂ ਨੀਤ ਨਹੀਂ ਸਾਫ਼ ਸੀ, ਪਹਿਲਾਂ ਲੁੱਟਣ ਤੇ ਲੱਗੇ ਹੋਏ ਸੀ ਬਸ, ਲੁੱਟ ਲਓ ਆਪਦੇ, ਉਹਨੇ ਆਪਦੇ ਘਰਦਿਆਂ ਤੋਂ ਬਿਨਾਂ ਕੋਈ ਹੋਰ ਨਜ਼ਰ ਹੀ ਨਹੀਂ ਆਉਂਦਾ ਸੀ। ਪੁੱਤ ਭਤੀਜੇ ਸਾਲੇ ਜੀਜੇ ਬਸ ਲੱਗੇ ਹੋਏ ਸੀ ਬਸ, ਵੀ ਪਤਾ ਨਹੀਂ ਜਿਵੇਂ ਗਿਰਝਾਂ ਨੋਚਦੀਆਂ ਨਾ, ਗਿਰਝਾਂ ਐਂ ਨੋਚਦੇ ਸੀ ਮਾਸ ਸਾਡਾ। ਹੁਣ ਠੱਲ ਪਾਈ ਹੈ। ਕਹਿੰਦੇ ਪੈਸੇ ਕਿੱਥੋਂ ਆ ਰਹੇ ਨੇ? ਅਸੀਂ ਕਿਹਾ ਜੀ ਪਹਿਲਾਂ ਤਾਂ ਲੀਕੇਜ ਬੰਦ ਕਰਤੀ, ਹੁਣ ਇੱਕ ਖਾਲ ਜਾਂਦਾ, ਜੇ ਉਹ ਚੋਂ ਖੱਡਾਂ ਪਈ ਜਾਣ ਕਿਆਰੇ ਤੱਕ ਪਾਣੀ ਪਹੁੰਚੂ? ਪੰਜਾਬ ਦੀ ਜਨਤਾ ਇੱਕ ਕਿਆਰਾ ਹੈ, ਜਿਹੜਾ ਖਾਲ ਹੈ, ਟਿਊਬਵੈੱਲ ਲੱਗ ਗਿਆ, ਖਾਲ ਜਿਹੜਾ ਉਹ ਗੌਰਮੈਂਟ ਕੋਲੇ ਹੈ, ਉਹਨਾਂ ਨੇ ਇੱਧਰ ਕੱਢ ਲਿਆ ਵਿੱਚੋਂ, ਇੱਧਰ ਕੱਢ ਲਿਆ, ਇੱਧਰ ਕੱਢ ਲਿਆ, ਕਿਆਰੇ ਤੱਕ ਤਾਂ ਜਾਂਦਾ ਹੀ ਨਹੀਂ। ਕਿਆਰਾ ਤਾਂ ਸੁੱਕਾ ਸੀ ਸੱਤਰ ਸਾਲ ਤੋਂ। ਅਸੀਂ ਸਭ ਤੋਂ ਪਹਿਲਾਂ ਤਾਂ ਉਹ ਖੱਡਾਂ ਬੰਦ ਕੀਤੀਆਂ ਜਿਹੜੀਆਂ ਇਹਨਾਂ ਨੇ ਲੀਕੇਜ ਕਹਿੰਦੇ ਜਿਹਨੂੰ ਆਪਾਂ, ਉਹ ਖੱਡਾਂ ਬੰਦ ਕੀਤੀਆਂ, ਕਿਆਰੇ ਤੱਕ ਪਾਣੀ ਪਹੁੰਚਾਇਆ, ਟਿਊਬਵੈੱਲ ਦੀ ਥੋੜ੍ਹੀ ਜਿਹੀ ਮੁਰੰਮਤ ਕੀਤੀ ਕਿ ਵਧੀਆ ਚਲ ਚਲਾਈਏ ਇਹਨੂੰ, ਇਹਦੀ ਮੁਰੰਮਤ ਕਰਕੇ ਅੱਜ ਪੰਜਾਬ ਦਾ ਜਿਹੜਾ ਖਜ਼ਾਨਾ ਹੈ ਉਹ 'ਚ ਲੋਕਾਂ ਵਾਸਤੇ ਕਿਸੇ ਇੱਕ ਰੁਪਈਏ ਦੀ ਵੀ ਕਮੀ ਨਹੀਂ। ਦੋ ਸਾਲ ਹੋਣ ਵਾਲੇ ਨੇ, ਸੋਲਾਂ ਮਾਰਚ ਨੂੰ ਦੋ ਹਜ਼ਾਰ ਸਾਲ ਹੋ ਜਾਣਗੇ। ਦੋ ਸਾਲਾਂ 'ਚ ਤੁਸੀਂ ਮੇਰੇ ਜਾਂ ਮੇਰੇ ਕਿਸੇ ਮੰਤਰੀ ਦੇ ਮੂੰਹੋਂ ਇਹ ਗੱਲ ਸੁਣੀ ਹੈ ਕਿ ਖਜ਼ਾਨਾ ਖਾਲੀ ਹੈ? ਕਿਉਂ ਖਾਲੀ ਹੈ ਵੀ? ਲੋਕਾਂ ਵਾਸਤੇ ਖਜ਼ਾਨਾ ਹੈਗਾ, ਨੀਅਤ ਸਾਫ਼ ਹੈ ਤਾਂ ਖਜ਼ਾਨਾ ਭਰਿਆ ਹੋਇਆ। ਤੇ ਆਹ ਇਦੋਂ ਪਹਿਲਾਂ ਵਾਲੇ ਜਿਹੜੇ ਸੀਗੇ ਉਹਨਾਂ ਨੇ ਕਦੇ ਐਂ ਕਿਹਾ ਵੀ ਖਜ਼ਾਨਾ ਭਰਿਆ ਹੋਇਆ? ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ ਜੀ, ਜਿਹੜਾ ਆਉਂਦਾ ਖਜ਼ਾਨਾ ਖਾਲੀ ਹੈ ਜੀ। ਮੈਂ ਕਿਹਾ ਜਿਹੜਾ ਹੈ ਹੀ ਖਾਲੀ ਹੈ ਉਹਨੂੰ ਖਜ਼ਾਨਾ ਕਿਉਂ ਕਹਿੰਦੇ, ਉਹਨੂੰ ਪੀਪਾ ਕਹੋ।
ਜਦੋਂ ਕੁਝ ਹੈ ਹੀ ਨਹੀਂ, ਉਹ ਕਾਹਦਾ ਖਜ਼ਾਨਾ ਹੈ ਜੀ? ਉਹ ਤਾਂ ਪੀਪਾ ਹੈ। ਖਜ਼ਾਨਾ ਤਾਂ ਉਹ ਹੁੰਦਾ ਜਿਹਦੇ 'ਚ ਕੁਝ ਹੋਵੇ। ਸੋ ਨੌਜਵਾਨ ਮੁੰਡੇ ਕੁੜੀਆਂ ਜਦੋਂ ਇਹ ਦੇਖਦੇ ਨੇ ਕਿ ਸਾਡਾ ਵਿੱਤ ਮੰਤਰੀ ਉਹ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਇੱਥੇ ਕੀ ਬਣੂ ਆਪਣਾ, ਚਲੋ ਬਾਹਰਲੇ ਮੁਲਕਾਂ ਨੂੰ, ਵੇਚ ਦਿਓ ਮਾਂ ਦੀਆਂ ਬਾਲੀਆਂ, ਵੇਚ ਦਿਓ ਪਿਓ ਦੀ ਜ਼ਮੀਨ, ਬਾਹਰਲੇ ਮੁਲਕਾਂ ਨੂੰ ਭੱਜ ਕੇ ਉੱਥੇ ਜਾ ਕੇ ਤੰਗ ਹੋਈ ਜਾਂਦੇ ਆ। ਸੋ ਇਸ ਕਰਕੇ ਆਪਾਂ ਆਪਣੇ ਮੁਲਕ ਨੂੰ ਹੀ ਠੀਕ ਕਰਾਂਗੇ, ਆਪਾਂ ਆਪਣੇ ਦੇਸ਼ ਪੰਜਾਬ ਨੂੰ ਠੀਕ ਕਰਾਂਗੇ। ਆਹ ਗੁਰੂਆਂ ਦੀ, ਆਹ ਸ਼ਹੀਦਾਂ ਦੀ, ਪੀਰਾਂ ਫਕੀਰਾਂ ਦੀ ਧਰਤੀ ਹੈ, ਐਸੇ ਨੂੰ ਠੀਕ ਕਰਾਂਗੇ। ਦੁਨੀਆ ਤੇ ਮੇਰੀ ਗੱਲ ਮੰਨ ਲਓ, ਮੈਂ ਪੂਰੀ ਦੁਨੀਆ ਘੁੰਮੀ ਹੋਈ ਹੈ, ਇਹਦੇ ਵਰਗੀ ਧਰਤੀ ਦੁਨੀਆ ਤੇ ਕਿਤੇ ਹੈ ਨਹੀਂ ਭਾਈ, ਪੰਜਾਬ ਵਰਗੀ। ਡੂਢ ਸੌ ਮਣ ਦਾਣੇ ਪੈਦਾ ਕਰਦੀ ਹੈ, ਨੱਬੇ ਮਣ ਝੋਨਾ, ਸੱਠ ਮਣ ਕਣਕ ਇੱਕ ਸਾਲ 'ਚ। ਦੁਨੀਆ 'ਚ ਨਹੀਂ ਹੈ ਕੋਈ ਧਰਤੀ, ਔਰ ਚਰਨ ਛੋਹ ਪ੍ਰਾਪਤ ਧਰਤੀ ਹੈ, ਲੋਕ ਮਿਹਨਤੀ ਨੇ। ਕਮੀ ਕਾਹਦੀ ਸੀ? ਬਸ ਚੰਗੀ ਨੀਅਤ ਵਾਲੇ ਲੀਡਰ ਨਹੀਂ ਮਿਲੇ ਸੀ। ਆਪਾਂ ਤਾਂ ਉਹਨਾਂ ਦੇ ਹੱਕ 'ਚ ਬਹੁਤ ਵਾਰੀ ਭੁਗਤੇ, ਪਰ ਉਹ ਆਪਣੇ ਹੱਕ 'ਚ ਇੱਕ ਵਾਰੀ ਵੀ ਨਹੀਂ ਭੁਗਤੇ। ਹੁਣ ਕੱਢ ਰਿਹਾ ਉਹਨਾਂ ਦੇ, ਔਰ ਜਿਹੜੇ ਪਹਾੜ ਖਰੀਦ ਰੱਖੇ ਨੇ, ਉਹ ਸਾਰੀਆਂ ਕਬਜ਼ੇ ਕਰ ਰੱਖੇ ਨੇ ਜ਼ਮੀਨਾਂ ਤੇ, ਹੋਟਲ ਦੱਬ ਲਏ, ਉਹਦੇ ਬੱਸਾਂ ਦੱਬ ਲੀਆਂ, ਪਤਾ ਨਹੀਂ ਤਾਂ ਨਾਲ ਲੈ ਕੇ ਜਾਣੇ, ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਆ ਸਕਦੇ ਨੇ ਨਾਲ। ਹੋਰ ਤਾਂ ਕੋਈ ਇੰਨਾ ਕੋਈ ਇੰਨੀ ਤਾਂ ਕੋਈ ਤਮਾ ਹੋਣੀ ਨਹੀਂ ਚਾਹੀਦੀ। ਖਾਣੀਆਂ ਤਾਂ ਉਹ ਖਾਣੀਆਂ ਤਾਂ ਦੋ ਤਿੰਨ ਰੋਟੀਆਂ ਹੀ ਨੇ, ਬਾਹਲੇ ਪੈਸੇ ਹੋ ਜਾਣ ਡਾਕਟਰ ਰੋਟੀ ਵੀ ਬੰਦ ਕਰਦਾ ਅੱਜ ਕੱਲ੍ਹ, ਵੀ ਕਰੇਲੇ ਦਾ ਸੂਪ ਹੀ ਪੀ, ਨਹੀਂ ਤਾਂ ਕੰਮ ਖਤਮ ਹੈ। ਤੇ ਰੋਟੀਆਂ ਵੀ ਬੰਦ ਕਰ, ਕਾਹਦੇ ਵਾਸਤੇ ਪੈਸੇ ਇਕੱਠੇ ਕਰੀ ਜਾਂਦੇ ਹੋ ਯਾਰ? ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਣਾ, ਸਭ ਕੁਝ ਇੱਥੇ ਹੀ ਰਹਿ ਜਾਣਾ। ਬਸ ਗਰੀਬਾਂ ਦੀਆਂ ਬਦਦੁਆਵਾਂ ਨਾ ਲਓ। ਗਰੀਬ ਦੀ ਹਾਅ ਤੇ ਪ੍ਰਮਾਤਮਾ ਦੀ ਦਰਗਾਹ, ਸਿੱਧਾ ਰਸਤਾ ਭਾਈ, ਕੋਈ ਬਾਈਪਾਸ ਨਹੀਂ ਹੈਗਾ ਉਹ 'ਚ। ਗਰੀਬ ਦੀ ਹਾਅ ਸਿੱਧੀ ਪ੍ਰਮਾਤਮਾ ਦੀ ਦਰਗਾਹ 'ਚ ਜਾਂਦੀ ਹੈ। ਨਾ ਲਓ ਬਦਦੁਆਵਾਂ ਗਰੀਬਾਂ ਦੀਆਂ, ਮੈਂ ਪਹਿਲਾਂ ਤੋਂ ਕਹਿੰਦਾ ਰਿਹਾ, ਉਹ ਨਾ ਲਓ, ਨਾ ਮੰਨੇ ਹੀ ਨਹੀਂ। ਫਿਰ ਕਰਤਾ ਕੰਮ ਤੁਸੀਂ ਸਾਰਾ ਦੋ ਹਜ਼ਾਰ ਬਾਈ 'ਚ। ਉਹ ਪਿਓ ਦਾਦਿਆਂ ਤੋਂ ਲੈ ਕੇ ਜਿਹੜੇ ਕਹਿੰਦੇ ਸੀ ਅਸੀਂ ਹਾਰਦੇ ਨਹੀਂ ਹੁੰਦੇ, ਸੱਤਰ ਸੱਤਰ ਹਜ਼ਾਰ ਤੇ ਮਾਂਜ ਤੇ, ਤੇ ਹੁਣ ਬੈਠੇ ਨੇ, ਹੁਣ ਮੈਨੂੰ ਗਾਲਾਂ ਕੱਢੀ ਜਾਂਦੇ ਨੇ। ਉਹਨਾਂ ਇੱਕ ਨੇ ਸ਼ੁਰੂ ਕਰ ਲਈ, ਕਹਿੰਦੇ ਪੰਜਾਬ ਬਚਾਓ ਯਾਤਰਾ। ਮੈਂ ਕਿਹਾ ਤੁਹਾਡੇ ਤੋਂ ਤਾਂ ਬਚਾਇਆ ਹੈ ਜੀ, ਹੁਣ ਪਰਿਵਾਰ ਬਚਾਓ ਯਾਤਰਾ ਹੋ ਸਕਦੀ ਆ ਉਹ ਵੀ ਸਾਡਾ ਟੱਬਰ ਬਚਾਓ, ਕਿਉਂਕਿ ਸਾਰਾ ਟੱਬਰਾਂ ਟੱਬਰ ਤੁਸੀਂ ਠੋਕ ਕੇ ਰੱਖਤੇ। ਸੋ ਇਹ ਗੁੰਮਰਾਹ ਕਰਦੇ ਆ ਆਮ ਜਵਾਕਾਂ ਦੇ, ਆਮ ਤੁਹਾਡੇ ਵਰਗੇ ਪੋਤਿਆਂ ਦੇ, ਚਾਚੇ ਤਾਇਆਂ ਦੇ, ਭਤੀਜਿਆਂ ਦੇ ਹੱਥਾਂ 'ਚ ਇਹ ਕਲਮਾਂ ਦੇਖ ਨਹੀਂ ਸਕਦੇ। ਤੁਹਾਡਾ ਰਾਜ ਆ ਗਿਆ, ਕਿਸੇ ਇੱਧਰ ਉੱਧਰ ਦੇਖਣ ਇੱਧਰ ਉੱਧਰ ਦੇਖਣ ਦੀ ਲੋੜ ਨਹੀਂ। ਹੁਣ ਜਿਵੇਂ ਕਹੋਗੇ ਉਵੇਂ ਚੱਲਾਂਗੇ। ਅਸੀਂ ਤਾਂ ਇਹ ਆ ਕਿ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ, ਕੋਈ ਉਹੋ ਜਿਹੇ ਸਾਈਨ ਨਾ ਕਰਾ ਦੀ ਪਰਮਾਤਮਾ ਜਿਹਦੇ ਨਾਲ ਕੋਈ ਕੋਈ ਗਲਤ ਫੈਸਲਾ ਹੋ ਜੇ, ਇਹੋ ਜਿਹੇ ਸਾਈਨ ਕਰਾਈ ਕਿ ਕਿਸੇ ਘਰ ਦਾ ਚੁੱਲ੍ਹਾ ਚੱਲ ਪਏ, ਕਿਸੇ ਦੀ ਕਬੀਲਦਾਰੀ ਲੀਹ ਤੇ ਆ ਜੇ। ਮੇਰੇ ਕਰਕੇ ਜੇ ਦੋ ਚਾਰ ਵੀ ਜ਼ਿੰਦਗੀਆਂ ਬਦਲ ਗਈਆਂ ਤਾਂ ਇਹ ਤੋਂ ਵੱਡਾ ਪੁੰਨ ਕੋਈ ਨਹੀਂ ਜੀ ਅੱਜ ਦੇ ਜ਼ਮਾਨੇ 'ਚ। ਸੋ ਆ ਆ ਸੋਚ ਰੱਖ ਕੇ ਅਸੀਂ ਚੱਲਦੇ ਹਾਂ। ਤੇ ਹੁਣ ਜੋ ਵੀ ਤੁਸੀਂ, ਕਿਉਂਕਿ ਮੈਂ ਉਸ ਜਗ੍ਹਾ ਤੇ ਆਇਆ ਜਿੱਥੇ ਜਿੱਥੇ ਮੈਂ ਸ਼ਰਧਾਲੂ ਬਣ ਕੇ ਆਇਆ, ਮੈਂ ਕੋਈ ਇੱਥੇ ਮੁੱਖ ਮੰਤਰੀ ਦੇ ਤੌਰ ਤੇ ਨਹੀਂ ਆਇਆ, ਕਿਉਂਕਿ ਬਖਸ਼ਿਸ਼ਾਂ ਤਾਂ ਇਹਨਾਂ ਦੀਆਂ ਨੇ, ਵੰਡਣ ਵਾਲੇ ਤਾਂ ਇਹੀ ਨੇ। ਮੇਰੀ ਦਾਦੀ ਮੈਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਦੀ ਹੁੰਦੀ ਸੀ ਛੋਟੇ ਹੁੰਦੇ। ਗੁਰੂ ਨਾਨਕ ਸਾਹਿਬ, ਭਾਈ ਮਰਦਾਨਾ ਜੀ ਜਦੋਂ ਉਦਾਸੀਆਂ ਤੇ ਸੀ ਤਾਂ ਬਾਣੀ ਵੀ ਉਚਰਦੇ ਸੀ ਨਾਲ ਨਾਲ। ਕਿਸੇ ਪਿੰਡ ਦੀ ਜੂਹ ਤੇ ਬੈਠੇ, ਸਵੇਰੇ ਸਵੇਰੇ ਗੁਰੂ ਸਾਹਿਬ ਨੇ ਮਰਦਾਨਾ ਜੀ ਨੂੰ ਕਿਹਾ, ਮਰਦਾਨਿਆਂ ਰਬਾਬ ਛੇੜ, ਬਾਣੀ ਉਚਰੀਏ। ਗੁਰੂ ਸਾਹਿਬ ਨੇ ਬਾਣੀ ਉਚਰੀ, ਆ ਚਾਰੇ ਕੂੰਠਾਂ 'ਚ ਗਈ ਆਵਾਜ਼, ਸੁਰਮਈ ਮਾਹੌਲ ਹੋਇਆ ਜਿਵੇਂ ਭਾਈ ਸਾਹਿਬ ਕੀਰਤਨ ਕਰ ਰਹੇ ਸੀ। ਤਦ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ, ਓਏ ਕੋਈ ਫਕੀਰ ਆ ਗਿਆ ਆਪਣੇ ਪਿੰਡ ਦੀ ਜੂਹ ਤੇ, ਓਏ ਸਿੱਧੀ ਰੱਬ ਨਾਲ ਆ ਓਏ ਉਹਦੀ, ਚਲੋ ਉਹਦੀ ਸਤਸੰਗ ਕਰ ਲਈਏ, ਕਿਸਮਤਾਂ ਪਲਟ ਦੂਗਾ। ਲੋਕ ਉੱਠ ਕੇ ਚਲੇ ਗਏ। ਗੁਰੂ ਸਾਹਿਬ ਨਾਲ ਗੁਰੂ ਨਾਨਕ ਸਾਹਿਬ ਕਹਿੰਦੇ, ਭਾਈ ਤੁਸੀਂ ਕਿੱਧਰ? ਕਹਿੰਦੇ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ, ਭਾਈ ਸਾਡੇ ਰਾਹ ਔਖੇ ਨੇ, ਅਸੀਂ ਸੱਚ ਦੇ ਰਾਹਾਂ ਦੇ ਪੰਧੀ ਹਾਂ, ਤੁਹਾਡੇ ਤੋਂ ਚੱਲਿਆ ਨਹੀਂ ਜਾਣਾ। ਕਹਿੰਦੇ ਨਾ ਹੀ ਚੱਲਾਂਗੇ। ਕਹਿੰਦੇ ਚਲੋ ਆ ਜਾਓ। ਤੁਰੇ ਗਏ ਤੁਰੇ ਗਏ, ਅੱਗੇ ਚਾਂਦੀ ਦੇ ਢੇਰ ਆ ਗਏ, ਆਲੇ ਦੁਆਲੇ ਚਾਂਦੀ ਦੇ ਢੇਰ ਲੱਗੇ ਹੋਏ। ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ, ਕਹਿੰਦੇ ਮਾਰੋ ਗੋਲੀ ਸੱਚ ਨੂੰ, ਕੰਮ ਬਣ ਗਿਆ ਪਹਿਲਾਂ ਹੀ ਆਪਣਾ ਤਾਂ। ਉਹ ਤਾਂ ਮੁੜ ਗਏ ਜੀ।